ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਵਰਨ ਸਿੰਘ। ਮੈਂ ਸਾਲ 2023 ਦੇ ਵਿੱਚ ਆਈ 1746 ਕਾਂਸਟੇਬਲ ਦੀ ਭਰਤੀ ਵਿੱਚ ਐਜ਼ ਏ ਕਾਂਸਟੇਬਲ ਭਰਤੀ ਹੋਇਆ। ਸਭ ਤੋਂ ਪਹਿਲਾਂ ਮੈਂ ਮਾਨ ਸਰਕਾਰ ਦਾ ਬਹੁਤ thank you ਕਰਨਾ ਚਾਹਾਂਗਾ, ਜਿਨ੍ਹਾਂ ਨੇ ਸਾਨੂੰ ਭਰਤੀ ਹੋਣ ਦਾ ਮੌਕਾ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਮੇਰੀ ਪੜ੍ਹਾਈ ਹੈ, ਪਹਿਲਾਂ ਮੈਂ ਗ੍ਰੈਜੂਏਸ਼ਨ ਕੀਤੀ, ਫਿਰ ਉਸ ਤੋਂ ਬਾਅਦ post graduation in political science ਦੇ ਵਿੱਚ ਮੈਂ ਪਾਸ ਕੀਤੀ। ਉਸ ਤੋਂ ਬਾਅਦ ਮੈਂ ਭਰਤੀ ਹੋਇਆ ਐਜ਼ ਏ ਕਾਂਸਟੇਬਲ GRP। ਮੇਰਾ ਹਮੇਸ਼ਾ ਤੋਂ ਹੀ ਸੁਪਨਾ ਰਿਹਾ ਕਿ ਮੈਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਵਾਂ ਤੇ ਇਹ ਮੇਰਾ ਸੁਪਨਾ ਜਾ ਕੇ 2023 ਦੇ ਵਿੱਚ ਸਾਕਾਰ ਹੋਇਆ, ਕਿਉਂਕਿ ਸਾਨੂੰ ਬਿਨਾਂ ਖਰਚੀ ਪਰਚੀ ਤੋਂ ਬਿਲਕੁਲ ਕਲੀਨ ਸਾਨੂੰ ਨੌਕਰੀ ਮਿਲੀ ਹੈ ਜੀ। ਮੈਨੂੰ GRP district allot ਹੋਇਆ ਤੇ ਇੱਥੇ ਸਾਡੀ ਪਟਿਆਲਾ ਦੇ ਵਿੱਚ ਟ੍ਰੇਨਿੰਗ ਹੋ ਰਹੀ ਹੈ। ਸਾਡਾ ਜਿਹੜਾ ਟ੍ਰੇਨਿੰਗ ਦਾ ਪ੍ਰੋਸੈਸ ਪਟਿਆਲਾ ਵਿਖੇ ਚੱਲ ਰਿਹਾ ਹੈ। ਸਵੇਰੇ ਸ਼ਾਮੀ ਬਹੁਤ ਵਧੀਆ ਸਾਨੂੰ ਖਾਣਾ ਮਿਲਦਾ ਹੈ। ਸਾਡੀਆਂ ਲੋਅ ਦੀਆਂ ਕਲਾਸਾਂ ਵੀ ਇੱਥੇ ਲਗਾਈਆਂ ਜਾ ਰਹੀਆਂ ਨੇ ਜੀ। ਇਹ ਸਾਰੇ ਉਪਰਾਲੇ ਵਾਸਤੇ ਮੈਂ ਸ਼੍ਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਪ੍ਰੀਤ ਹੈ। ਮੈਂ ਹਾਲ ਹੀ ਵਿੱਚ ਹੋਈ 2023 ਕਾਂਸਟੇਬਲ 1746 ਭਰਤੀ ਵਿੱਚ ਨਿਯੁਕਤੀ ਪ੍ਰਾਪਤ ਕੀਤੀ ਹੈ। ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ, ਬਿਨਾਂ ਕਿਸੇ ਖਰਚੀ ਪਰਚੀ ਤੋਂ ਭਰਤੀ ਹੋਣ ਦਾ ਮੌਕਾ ਮਿਲਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਗ੍ਰੈਜੂਏਸ਼ਨ BSc ਇਨ ਐਗਰੀਕਲਚਰ ਹੈ। ਹੁਣ ਮੈਂ ਐਜ਼ ਅ ਬਤੌਰ GRP unit ਵਿੱਚ ਬਤੌਰ ਕਾਂਸਟੇਬਲ ਭਰਤੀ ਹੋਇਆ ਹਾਂ। ਪੁਲਿਸ ਲਾਈਨ ਪਟਿਆਲਾ ਵਿੱਚ ਮੌਜੂਦ ਹਾਂ। ਮੈਂ ਇਸ ਸਾਰੇ ਉਪਰਾਲੇ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ।